यहाँ पर बता दें कि खन्ना पुलिस को आज एक बड़ी सफलता मिली। पुलिस टीम ने इंटरस्टेट गिरोह के नशा तस्कर को तीन सौ चार ग्राम हेरोइन के साथ काबू किया। बता दें कि एसपीडी पवनजीत चौधरी ने प्रेस कॉन्फ्रेंस पर बताया कि डीएसपी पायल हेमंत मल्होत्रा, एसएचओ दोराहा आकाश दत्त की टीम ने गुथली पुल के पास नाकाबंदी की हुई थी। इस दौरान एक बाइक पर शक्की नौजवान आता दिखाई दिया। शक होने पर उसे रोक कर तलाशी ली गई तो उससे कमर्शियल मात्रा में हेरोइन बरामद हुई है। आरोपी खुद नशा करता भी है और इसे बेचता भी है। पुलिस जांच कर रही है। अब तक की जांच में तस्कर का संबंध इंटरस्टेट गिरोह से लग रहा है। एसपी ने बताया कि पकड़े गए तस्कर के खिलाफ पहले भी दो केस दर्ज है। उसका डोप टेस्ट भी करवाया गया। आरोपी को कोर्ट में पेश कर रिमांड हासिल किया जाएगा, जिसमें पूछताछ के बाद अहम खुलासे होंगे। मामले में अन्य तस्करों को भी जल्द पकड़ा जाएगा। देखो पूरी खबर।
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਡੀਆਈਜੀ ਮੈਮ ਨੀਲੰਬਰੀ ਵਿਜੇ ਜੀ ਲੁਧਿਆਣਾ ਰੇਂਜ ਤੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ, ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਕਿ ਇੱਕ ਮੁਹਿੰਮ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਪੰਜਾਬ 'ਚ ਚੱਲ ਰਹੀ ਹੈ, ਉਹਦੇ ਤਹਿਤ ਕੱਲ੍ਹ ਸਾਨੂੰ ਉਸ ਵੇਲੇ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਮੁੱਖ ਅਫਸਰ ਥਾਣਾ ਦੁਰਾਹਾ ਸ਼੍ਰੀ ਆਕਾਸ਼ ਦੱਤ ਜੀ, ਇਹਨਾਂ ਨੇ ਇੱਕ ਨਾਕਾ ਲਾਇਆ ਹੋਇਆ ਸੀ ਗੁਰਥਲੀ ਪੁਲ ਤੋਂ ਜਿਹੜਾ ਰਸਤਾ ਜਾਂਦਾ ਹੈ ਗੁਰਦਿੱਤਪੁਰਾ, ਉਹਦੇ ਤੇ ਇੱਕ ਬੰਦਾ ਇਹਨਾਂ ਨੇ ਸ਼ੱਕ ਦੀ ਬਿਨਾ ਤੇ ਜਿਹੜਾ ਕਿ ਸਿਲਵਰ ਕਲਰ ਦੇ ਮੋਟਰਸਾਈਕਲ ਤੇ ਆ ਰਿਹਾ ਸੀਗਾ, ਉਹਨੂੰ ਜਦੋਂ ਰੋਕਿਆ, ਇਹਨਾਂ ਨੂੰ ਉਹਨਾਂ ਦੀ ਤਲਾਸ਼ੀ ਲੈ ਕੇ ਅ, ਜਦੋਂ ਦੇਖਿਆ ਤੇ ਇਹਨਾਂ ਨੇ ਆਪਣੇ ਤਜਰਬੇ ਦੇ ਮੁਤਾਬਕ ਉਹਦੇ ਕੋਲੋਂ ਕੋਈ ਨਸ਼ੀਲੀ ਚੀਜ਼ ਜਿਹੜੀ ਉਹਦੇ ਕੋਲੋਂ ਮਿਲੀ, ਬਰਾਮਦ ਹੋਈ, ਕਿਉਂਕਿ ਉਹਦੀ ਕੁਆਂਟਿਟੀ ਹੈ ਜਿਹੜੀ, ਉਹਦੇ ਮੁਤਾਬਕ ਇਹਨਾਂ ਨੇ ਫਿਰ ਇਮੀਡੀਏਟ ਉਹਨੂੰ ਉਹਦੀ ਪੁੱਛਣ ਦੇ ਉਹਦੀ ਸਹਿਮਤੀ ਲੈ ਕੇ ਕਿ ਮੈਂ ਆਪਦੀ ਤਲਾਸ਼ੀ ਕਿਸੇ ਗਜ਼ਟਿਡ ਅਫਸਰ ਤੋਂ ਕਰਵਾਉਣਾ ਚਾਹੁੰਦਾ ਹਾਂ, ਜੋ ਕਿ ਸ਼੍ਰੀ ਹੇਮੰਤ ਮਲਹੋਤਰਾ ਡੀਐਸਪੀ ਪਾਇਲ, ਉਹਨਾਂ ਨੂੰ ਮੌਕੇ ਤੇ ਬੁਲਾਇਆ। ਉਹਨਾਂ ਨੇ ਮੌਕੇ ਤੇ ਬੁਲਾ ਕੇ ਉਹਦੀ ਮੁੱਢਲੀ ਪੁੱਛਗਿੱਛ ਕਰਕੇ ਸਾਰੀ ਔਰ ਆਪਣੀ ਜੇਰ ਨਿਗਰਾਨੀ ਪ੍ਰੋਪਰ ਤਲਾਸ਼ੀ ਲਈ ਤਾਂ ਉਹ ਤਿੰਨ ਸੌ ਚਾਰ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਹੜੀ ਕਿ ਬੜੀ ਵੱਡੀ ਉਪਲਬਧੀ ਹੈ, ਖਾਸ ਤੌਰ ਤੇ ਇਸ ਏਰੀਏ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਹੈ, ਉਹ ਬਰਾਮਦ ਹੋਈ ਔਰ ਉਸ ਤੋਂ ਹੋਰ ਡੂੰਘਾਈ ਦੇ ਵਿੱਚ ਜਿਹੜੀ ਹੈ ਪੁੱਛਗਿੱਛ ਉਹ ਚੱਲ ਰਹੀ ਹੈ। ਇਹਦਾ ਨਾਮ ਹੈਗਾ ਮਨਪ੍ਰੀਤ ਸਿੰਘ ਉਰਫ ਮੰਨਾ, ਪਿੰਡ ਇਹਦਾ ਭੱਠਲ ਹੈ ਔਰ ਇਹ ਬੰਦਾ ਕ੍ਰਿਮੀਨਲ ਹੈ। ਇਹਦਾ ਪੁਰਾਣਾ ਰਿਕਾਰਡ ਹੈ ਜਿਹੜਾ ਉਹਦੇ ਇਹਦੇ ਤੇ ਪਹਿਲਾਂ ਵੀ ਦੋ ਪਰਚੇ ਪਹਿਲਾਂ ਚੱਲ ਰਹੇ ਹੈ, ਜਿਹਦੇ ਵਿੱਚ ਇੱਕ ਐਨਡੀਪੀਐਸ ਦਾ ਹੈ ਤੇ ਇਸ ਲਈ ਇਹ ਬੜੀ ਇਹ ਵਧੀਆ ਇੱਕ ਰਿਕਵਰੀ ਹੈ ਤੇ ਇਹਦੇ ਨਾਲ ਬੜਾ ਬਲ ਮਿਲਿਆ ਸਾਨੂੰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ। ਤੇ ਇਹਦੇ ਰਿਗਾਰਡਿੰਗ ਹੀ ਇਹ ਤੁਹਾਨੂੰ ਇਤਲਾਹ, ਮਤਲਬ ਇਨਫੋਰਮੇਸ਼ਨ ਦੇਣ ਲਈ ਅਸੀਂ ਪ੍ਰੈਸ ਉਹ ਜਿੰਨੇ ਵੀ ਇਹਦੇ ਫਾਰਵਰਡ ਐਂਡ ਬੈਕਵਰਡ ਲਿੰਕੇਜ ਹੈ, ਉਹਨਾਂ ਤੇ ਬੜੇ ਪ੍ਰੋਪਰ ਤਰੀਕੇ ਦੇ ਨਾਲ ਹੁਣ ਸਾਡੀ ਅੱਗੇ ਚੱਲ ਰਹੀ ਹੈ ਪੜਤਾਲ ਕਿ ਇਹ ਕਿੱਥੋਂ ਲੈ ਕੇ ਆਂਦਾ ਤੇ ਅੱਗੇ ਕਿੱਥੇ ਕਿੱਥੇ ਦੇਣੀ ਹੈ।
ਸਰ, ਇਹ ਮਤਲਬ ਕਿੱਥੋਂ ਲੈ ਕੇ ਆਉਂਦਾ ਸੀ ਤਾਂ ਹੋਰ ਕਿਤੇ ਸਪਲਾਈ ਕਰਦਾ ਸੀ? ਠੀਕ ਹੈ, ਇਹ ਆਪ ਹੀ ਨਸ਼ਾ ਕਰਦਾ ਹੈ ਕੋਈ?
ਯੈਸ, ਇਹ ਨਸ਼ਾ ਕਰਦਾ ਹੈ। ਇਹਦਾ ਡੋਪ ਟੈਸਟ ਕਰਾਇਆ ਜਾਊਗਾ ਕਿਉਂਕਿ ਇਹਦੇ ਤੇ ਪਹਿਲਾਂ ਵੀ ਜਿਹੜਾ ਐਨਡੀਪੀਐਸ ਦਾ ਹੈ, ਉਹ ਸਤਾਈ ਐਨਡੀਪੀਐਸ ਦੇ ਤਹਿਤ ਮੁਕੱਦਮਾ ਹੈ। ਉਦੋਂ ਵੀ ਇਹਦਾ ਮਤਲਬ ਮੁਕੱਦਮਾ ਸਤਾਈ ਐਨਡੀਪੀਐਸ, ਉਦੋਂ ਇਹਦੇ ਕੋਲ ਰਿਕਵਰੀ ਹੋਈ ਹੈ, ਪੀਣ ਦਾ ਸੀ, ਡੋਪ ਟੈਸਟ ਪੋਜ਼ਿਟਿਵ ਆਇਆ ਤੇ
ਸਰ, ਜਿੱਡੀ ਰਿਕਵਰੀ ਲੱਗਦਾ ਕਿ ਇੰਟਰ ਸਟੇਟ ਨੈਟਵਰਕ ਹੋ ਸਕਦਾ ਇਹਦਾ ਕੋਈ?
ਬਿਲਕੁਲ ਹੰਡਰਡ ਪਰਸੈਂਟ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਸਾਡਾ ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਜਿਹੜੇ ਛੋਟੇ ਲੈਵਲ ਤੇ ਜਿਹੜੀ ਹੈ ਹੈਰੋਇਨ ਜਿਹੜੀ ਹੈ, ਅਸੀਂ ਜਿੰਨੀ ਵੀ ਹੁਣ ਤੱਕ ਬਰਾਮਦ ਕਰਦੇ ਰਹੇ ਹਾਂ, ਹੁੰਦੀ ਰਹੀ, ਲੇਕਿਨ ਇਹ ਕਾਫੀ ਦੇਰ ਤੋਂ ਬਾਅਦ, ਕਾਫੀ ਦੇਰ ਤੋਂ, ਮਤਲਬ ਪਿਛਲੇ ਦੇ ਕੁਝ ਸਮੇਂ ਤੋਂ, ਦੋ ਚਾਰ ਮਹੀਨਿਆਂ ਤੋਂ ਇਹ ਹੁਣ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਸਾਨੂੰ ਹੈਰੋਇਨ ਇਹ ਜਿਹੜੀ ਬਰਾਮਦ ਹੋਈ।
ਰਿਮਾਂਡ ਵਗੈਰਾ ਸਰ ਲਿਆ ਦਾ ਜੀ ਹੁਣ?
ਰਿਮਾਂਡ ਵਗੈਰਾ ਲਿਆ ਇਹਨਾਂ ਤੋਂ ਸਰ?
ਇਹ ਪੇਸ਼ ਕਰਨਾ ਜੀ ਅੱਜ, ਪੇਸ਼ ਕਰਕੇ ਪ੍ਰੋਪਰ ਰਿਮਾਂਡ ਲਵਾਂਗੇ, ਉਹ ਤਾਂ ਲੈਣਾ ਹੀ ਪਏਗਾ ਕਿਉਂਕਿ ਜਿਸ ਤਰੀਕੇ ਦੀ ਰਿਕਵਰੀ ਹੈ ਕਮਰਸ਼ੀਅਲ ਕੁਆਂਟੀਟੀ ਦੀ, ਉਹਦੇ ਤਹਿਤ ਇਹਦੇ ਜਿਹੜੇ ਫਾਰਵਰਡ ਐਂਡ ਬੈਕਵਰਡ ਲਿੰਕੇਜ ਉਹਨੂੰ ਬਹੁਤ ਡੂੰਘਾਈ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਦੀਆਂ ਗਾਈਡਲਾਈਨ ਦੇ ਮੁਤਾਬਕ ਅਸੀਂ ਇਹਦੀ ਇਨਵੈਸਟੀਗੇਸ਼ਨ ਫਰਦਰ ਚੱਲ ਰਹੀ ਹੈ।
ਸਰ, ਮਾਰਕੀਟ ਵੈਲਿਊ ਕਿੰਨੀ ਹੋਣੀ ਹੈ ਇਹਦੀ?
ਮਾਰਕੀਟ ਵੈਲਿਊ ਤਾਂ ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਤੇ I think ਇਹ ਦੱਸਣ ਦੀ ਵੀ ਲੋੜ ਨਹੀਂ ਹੈਗੀ, ਇਹ ਐਵੇਂ ਠੀਕ ਹੈ, ਮਾਰਕੀਟ ਵੈਲਿਊ ਦਾ ਕੁਝ ਨਹੀਂ ਮੈਂ ਕਹਿ ਸਕਦਾ ਇਹਦਾ।